ਨੜਾ ਸਾਂਝਾ ਅੰਦੋਲਨ ਚੱਲ ਰਿਹਾ ਉਹਨੂੰ ਅੱਜ 17ਵਾਂ ਦਿਨ ਹੋ ਗਿਆ ਆ ਬਹੁਤ ਵੱਡੇ ਪੱਧਰ ਤੇ ਕਿਸਾਨ ਮਜ਼ਦੂਰ ਨੌਜਵਾਨ ਮਤਾਵਾ ਪੈਣਾ ਬਾੜਾਂ ਤੇ ਹਾਜ਼ਰੀ ਲਵਾਉਂਦੇ ਆ ਕੱਲ ਦੇਰ ਰਾਤ ਜਿਹੜਿਆ ਸ਼ੁਭਕਰਨ ਸਿੰਘ ਜਿਹੜੇ ਸਾਡੇ ਸ਼ਹੀਦ ਹੋਏ ਨੇ ਕੇਂਦਰੀ ਬਲਾਂ ਦੀ ਗੋਲੀ ਨਾਲ ਉਹਨਾਂ ਦੀ ਐਫ ਆਈ ਆਰ 302 ਦੀ ਕੱਟ ਲਈ ਗਈ ਆ ਔਰ 116 ਸ਼ਕਸ਼ਨੀ ਵਿੱਚ ਲਾਇਆ ਗਿਆ ਵਾ ਔਰ ਉਹਦੀ ਗੱਲਬਾਤ ਹੋਈ ਜਾਂ ਲੇਟ ساری ਲੀਡਰਸ਼ਿਪ ਉਧਰ ਚਲੀ ਗਈ ਸੀ ਕੁਝ ਲੀਡਰਸ਼ਿਪ ਇੱਥੇ ਸੀਗੀ ਤੋਂ ਅੱਜ ਉਹਨਾਂ ਦਾ ਜਿਹੜਾ ਅੰਤਿਮ ਸੰਸਕਾਰ ਉਹਨਾਂ ਦੇ ਪਿੰਡ ਬੱਲੂ ਦੇ ਵਿੱਚ ਹੋਊਗਾ ਲਗਭਗ ਕਹਿੰ ਲੋ 9.5 ਵਜੇ ਜਿਹੜਾ ਉਹਨਾਂ ਦਾ पार्थिव ਸਰੀਰ ਆ ਸ਼ਰਧਾਂਜਲੀ ਦੇਣ ਵਾਸਤੇ ਖਨੋਰੀ ਬਾਡਰ ਤੇ ਪਹੁੰਚੇਗਾ ਔਰ ਉਹ ਤੋਂ ਬਾਅਦ ਉਹਨਾਂ ਦੀ ਸ਼ਹੀਦੀ ਯਾਤਰਾ ਸ਼ੁਰੂ ਹੋ ਕੇ ਉਹਨਾਂ ਦੇ ਨਗਰ 'ਚ ਪਹੁੰਚੂਗੀ ਔਰ 2 ਤੋਂ 2.5 ਵਜੇ ਦੇ ਵਿੱਚ ਸੰਸਕਾਰ ਜਿਹੜਾ ਵਾ ਉਹ ਕੀਤਾ ਜਾਊਗਾ ਤਾਂ ਇਸ ਕਰਕੇ ਸਰ ਜਿੰਨੇ ਵੀ ਪੰਜਾਬੀਆਂ ਨੂੰ ਕਿਸਾਨਾਂ ਮਜ਼ਦੂਰਾਂ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਉਹਨਾਂ ਦੀ ਅੰਤਿਮ ਯਾਤਰਾ ਵਿੱਚ ਉਹਨਾਂ ਦੇ ਅੰਤਿਮ ਸੰਸਕਾਰ ਵਿੱਚ ਇਹ ਦੁਨੀਆ ਦਾ ਮਹਾਨ ਸ਼ਹੀਦ ਸਾਡਾ ਸ਼ੁਭਕਰਨ ਸਿੰਘ ਸਿੰਘ ਜੀ ਉਹਨਾਂ ਦੀ ਅੰਤਮ ਯਾਤਰਾ ਵਿੱਚ ਪੂਰੀ ਸਨਮਾਨ ਨਾਲ ਉਹਦਾ ਸਸਕਾਰ ਕੀਤਾ ਜਾਵੇ ਤੋਂ ਇਸ ਵਾਸਤੇ ਦੁਨੀਆ ਨੂੰ ਆਹਵਾਨ ਕਰਦੇ ਆਂ ਦੂਸਰਾ ਜਿਹੜੀ ਕੇਂਦਰ ਸਰਕਾਰ ਆ ਉਹ ਕੇਂਦਰ ਸਰਕਾਰ ਦੀ ਨੀਅਤ ਤੇ ਨੀਤੀ ਦੋਆ ਵਿੱਚ ਖੋਟ ਹੋ ਗਈ ਆ ਉਹਨਾਂ ਨੂੰ ਆਪਣੀ ਸਿਰਫ ਸੱਤਾ ਚਾਹੀਦੀ ਆ ਉਹਨਾਂਲੇ ਸਮੇਂ ਵਿੱਚ ਉਹ ਕਿਸਾਨਾਂ ਮਜ਼ਦੂਰਾਂ ਦੇ ਹੱਕਾਂ ਲਈ ਮੰਗਾ ਮੰਨਣ ਵਾਸਤੇ ਸੀਰੀਅਸ ਨਹੀਂ ਹੈਗੇ ਹਾਂ ਉਹ ਕੋਈ ਛਲ ਕਰਨਾ ਚਾਹੁੰਦੇ ਅਕਸਾਨ ਲੀਡਰਾਂ ਨਾਲ ਕਿ ਛੋਟੀ ਮੋਟੀ ਗੱਲ ਕਰਕੇ ਨਵੇੜਾ ਕਰ ਦਈਏ ਦੋਵੇਂ ਫੋਰਮਾਂ ਤੇ ਲੀਡਰਸ਼ਿਪ ਸਿਆਣੀ ਹੈਗੀ ਆ ਸਮਝਦਾਰ ਹੋਗੀ ਅਜੇ ਹਾਂ ਨਹੀਂ ਹੋਗਾ ਸੋ ਅੰਦੋਲਨ ਜਿਹੜਾ ਵਾ ਇਹ ਮੰਗਾ ਜਿੰਨਾ ਚਿਰ ਕੋਈ ਇਹਦਾ ਹੱਲ ਠੋਸ ਨਹੀਂ ਕਰਦੀ ਸਰਕਾਰ ਜਾਰੀ ਰੱਖਾਂਗੇ ਵੱਧ ਤੋਂ ਵੱਧ ਤਾਦਾਦ ਵਿੱਚ ਸ਼ੰਭੂ ਬਾਡਰ ਤੇ ਖਨੌਰੀ ਜਿਹੜਾ ਵਾ ਉਹ ਅੰਦੋਲਨ ਨੂੰ ਵੱਡਾ ਕਰਨ ਵਾਸਤੇ ਪਹੁੰਚ ਜਾਵੇ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ